ਸਿਆਸਤ ਹਾਰਨ ਤੋਂ ਬਾਅਦ ਹੁਣ ਹੰਸਰਾਜ ਹੰਸ ਭਾਜਪਾ ਦੇ ਸਾਬਕਾ ਐਮਪੀ ਸਾਧ ਬਣਨਾ ਚਾਹੁੰਦੇ ਨੇ। ਸਿਆਸਤ ਵਿੱਚ ਮਾਤ ਖਾਧੀ ਤਾਂ ਹੁਣ ਸਾਧ ਬਣਨ ਦੀ ਤਿਆਰੀ ਹੈ ਹੰਸਰਾਜ ਹੰਸ ਦੀ, ਜਾਂ ਘੱਟੋ ਘੱਟ ਇੱਛਾ ਜ਼ਰੂਰ ਹੈ, ਕਿਉਂਕਿ ਡੇਰਾ ਲਾਲ ਬਾਦਸ਼ਾਹ ਦੀ ਕਮੇਟੀ ਦੇ ਨਾਲ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ ਉਹਨਾਂ ਦੇ ਨਾਲ ਕਥਿਤ ਤੌਰ ਤੇ ਵਿਵਾਦਾਂ ਦੇ ਵਿੱਚ ਨੇ, ਕੰਟਰੋਵਰਸੀ ਦੇ ਵਿੱਚ ਨੇ, ਉਹਨਾਂ ਦੇ ਨਾਲ ਤਕਰਾਰ ਹੋ ਰਹੇ ਨੇ ਹੰਸਰਾਜ ਹੰਸ ਦੇ। ਇਸ ਨੂੰ ਲੈ ਕੇ ਕਈ ਸਾਰੀਆਂ ਜਾਣਕਾਰੀਆਂ ਸਾਹਮਣੇ ਆਈਆਂ ਨੇ ਕਿ ਡੇਰਾ ਲਾਲ ਬਾਦਸ਼ਾਹ ਦੀ ਗੱਦੀ ਮੁੜ ਤੋਂ ਸੰਭਾਲਣ ਦੇ ਇੱਛੁਕ ਨੇ, ਜਿਸ ਨੂੰ ਕਿ ਚਾਰ ਮਹੀਨੇ ਪਹਿਲਾਂ ਹੀ ਚੋਣਾਂ ਤੋਂ ਪਹਿਲਾਂ ਹੰਸਰਾਜ ਹੰਸ ਕਮੇਟੀ ਮੈਂਬਰਾਂ ਨੂੰ ਚਾਬੀਆਂ ਸੌਂਪ ਆਏ ਸੀ ਡੇਰੇ ਦੀਆਂ। ਉੱਥੋਂ ਦੇ ਸਾਰੇ ਸੋਨੇ ਚਾਂਦੀ ਦੇ ਜਿਹੜੇ ਜੋ ਵੀ ਚੜ੍ਹਾਵੇ ਚੜ੍ਹੇ ਸੀ ਉਹ ਵੀ ਸੌਂਪ ਆਏ ਸੀ, ਕਾਗਜ਼ਾਤ ਨੇ ਜੋ ਪ੍ਰਾਪਰਟੀ ਦੇ ਉਹ ਵੀ ਸਾਰੇ ਸੌਂਪ ਆਏ ਸੀ। ਇਹ ਕਹਿਣਾ ਉੱਥੋਂ ਦੇ ਕਮੇਟੀ ਮੈਂਬਰਾਂ ਦਾ ਕਿ ਉਹ ਮਰਜ਼ੀ ਨਾਲ ਸਾਰਾ ਕੁਝ ਆਪ ਤਿਆਗ ਕੇ ਗਏ ਸੀ। ਕਹਿੰਦੇ ਸੀ ਕਿ ਹੁਣ ਮੈਂ ਇਲੈਕਸ਼ਨਾਂ ਦੀ ਤਿਆਰੀ ਕਰਨੀ ਹੈ। ਫਰੀਦਕੋਟ ਤੋਂ ਚੋਣ ਲੜੇ ਹੰਸਰਾਜ ਹੰਸ ਤੇ ਬਹੁਤ ਹੀ ਬੁਰੇ ਤਰੀਕੇ ਹਾਰੇ, ਬਹੁਤ ਹੀ ਵੱਡੇ ਫਰਕ ਨਾਲ ਉਹਨਾਂ ਦੀ ਹਾਰ ਹੋਈ, ਰੇਸ ਦੇ ਵਿੱਚ ਵੀ ਨਹੀਂ ਸੀ ਐਂ ਕਹਿ ਸਕਦੇ ਹਾਂ, ਤੇ ਵਿਰੋਧ ਵੀ ਖਾਸਾ ਤਿੱਖਾ ਹੋਇਆ ਪੂਰੀਆਂ ਚੋਣਾਂ ਦੇ ਦੌਰਾਨ। ਤੇ ਹੁਣ ਹੰਸਰਾਜ ਹੰਸ ਨੂੰ ਲੈ ਕੇ ਚਰਚਾ ਹੈ ਕਿ ਡੇਰਾ ਲਾਲ ਬਾਦਸ਼ਾਹ ਨਕੋਦਰ ਦਾ ਇਹ ਡੇਰਾ, ਜਿਸ ਤੇ ਕਿ ਲੰਬਾ ਸਮਾਂ ਕਹਿ ਸਕਦੇ ਹਾਂ ਕਿ ਪ੍ਰਧਾਨ ਰਹੇ ਨੇ, ਗੱਦੀ ਦੇ ਅਹੁਦੇਦਾਰ ਰਹੇ ਨੇ ਹੰਸਰਾਜ ਹੰਸ, ਤੇ ਹੁਣ ਇੱਕ ਵਾਰ ਮੁੜ ਤੋਂ ਉਹ ਚਾਹੁੰਦੇ ਨੇ ਕਿ ਉਹ ਗੱਦੀ ਉਹਨਾਂ ਨੂੰ ਮਿਲੇ, ਅਜਿਹਾ ਕਿਹਾ ਜਾ ਰਿਹਾ, ਕਿਉਂਕਿ ਦੋ ਵੱਖ-ਵੱਖ ਕਮੇਟੀਆਂ ਬਣ ਗਈਆਂ, ਕੁਝ ਹੰਸਰਾਜ ਹੰਸ ਦੇ ਚਾਹਣ ਵਾਲੇ ਤੇ ਕੁਝ ਦੂਜੇ ਪ੍ਰਬੰਧਕ ਡੇਰੇ ਦੇ ਜੋ ਨਹੀਂ ਚਾਹੁੰਦੇ ਕਿ ਹੰਸਰਾਜ ਹੰਸ ਦੇ ਹੱਥ ਹੁਣ ਕਮੇਟੀ ਆਏ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਹੰਸਰਾਜ ਹੰਸ ਇੱਕ ਕੰਮ ਹੀ ਕਰ ਸਕਦੇ ਨੇ, ਜਾਂ ਤਾਂ ਉਹ ਸਿਆਸਤ ਕਰ ਲੈਣ ਜਾਂ ਉਹ ਸਾਧ ਬਣ ਜਾਣ। ਇਹ ਨਾਰਾਜ਼ਗੀ ਜਤਾਈ ਜਾ ਰਹੀ ਹੈ ਕਿ ਪਹਿਲਾਂ ਤੁਸੀਂ ਆਪ ਡੇਰਾ ਛੱਡ ਜਾਂਦੇ ਹੋ। ਅਜਿਹਾ ਪਹਿਲਾਂ ਵੀ ਹੋਇਆ, ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਕੰਟਰੋਵਰਸੀ ਹੋਈ ਸੀ, ਵਿਵਾਦ ਹੋਇਆ ਸੀ ਪ੍ਰਬੰਧਕਾਂ ਨਾਲ ਹੰਸਰਾਜ ਹੰਸ ਦਾ, ਉਦੋਂ ਵੀ ਡੇਰੇ ਦੀ ਗੱਦੀ ਛੱਡ ਦਿੱਤੀ ਸੀ, ਫਿਰ ਕੁਝ ਮਹੀਨਿਆਂ ਬਾਅਦ ਉਹਨਾਂ ਨੂੰ ਵਾਪਸ ਗੱਦੀ ਦੇ ਦਿੱਤੀ ਗਈ ਸੀ। ਤੇ ਹੁਣ ਇਸ ਐਮਪੀ ਚੋਣਾਂ ਤੋਂ ਪਹਿਲਾਂ ਚਾਰ ਮਹੀਨੇ ਲਗਭਗ ਪਹਿਲਾਂ ਹੰਸਰਾਜ ਹੰਸ ਗੱਦੀ ਤੇ ਨਾਲ ਨਾਲ ਜੋ ਵੀ ਕਾਗਜ਼ਾਤ ਜਾਂ ਗਹਿਣੇ ਜਾਂ ਹੋਰ ਜੋ ਵੀ ਪ੍ਰਾਪਰਟੀ ਸੰਪਤੀ ਹੈ ਉਹ ਸਾਰਾ ਕੁਝ ਚਾਬੀਆਂ ਸੌਂਪ ਕੇ ਪ੍ਰਬੰਧਕਾਂ ਨੂੰ ਆ ਗਏ ਸੀ। ਉਹਨਾਂ ਪ੍ਰਬੰਧਕਾਂ ਦੇ ਪ੍ਰਧਾਨ ਨੇ ਕਮੇਟੀ ਮੈਂਬਰਾਂ ਦੇ ਡਿੰਮੀ ਗਿੱਲ, ਜਿਨ੍ਹਾਂ ਨੇ ਕਹਿਣਾ ਕਿ ਹੁਣ ਇੱਥੇ ਮੇਲਾ ਚੱਲ ਰਿਹਾ, ਉਰਸ ਮੇਲਾ, ਜਿਸ ਦੀ ਕਿ ਇੱਕ ਝੰਡਾ ਚੜ੍ਹਾਈ ਰਸਮ ਹੁੰਦੀ ਹੈ, ਉੱਥੇ ਜਾਣਾ ਚਾਹੁੰਦੇ ਸੀ ਹੰਸਰਾਜ ਹੰਸ, ਗਏ ਵੀ, ਪਰ ਉਹ ਚਾਹੁੰਦੇ ਸੀ ਕਿ ਮੈਂ ਗੱਦੀ ਨਸ਼ੀਨ ਹੋ ਕੇ ਜਿਹੜਾ ਕਿ ਉਹ ਸਾਰੀ ਗਤੀਵਿਧੀ ਹੋਏਗੀ ਉੱਥੇ ਮੈਂ ਪ੍ਰਧਾਨਗੀ ਕਰਾਂ, ਪਰ ਅਜਿਹਾ ਹੋਣ ਨਹੀਂ ਦਿੱਤਾ ਕਮੇਟੀ ਮੈਂਬਰਾਂ ਨੇ। ਉਹਨਾਂ ਨੇ ਆਪਣੀ ਨਾਰਾਜ਼ਗੀ ਜਤਾਈ ਤੇ ਇਸ ਮੇਲੇ ਦੇ ਵਿੱਚ ਲਗਭਗ ਹਰ ਰੋਜ਼ ਪੰਜਾਹ ਹਜ਼ਾਰ ਬੰਦਾ ਪਹੁੰਚਦਾ ਡੇਰਾ ਲਾਲ ਬਾਦਸ਼ਾਹ ਦੇ ਵਿੱਚ। ਤਿੰਨ ਦਿਨਾਂ ਦਾ ਇਹ ਮੇਲਾ, ਜਿਸ ਦੇ ਚਲਦਿਆਂ ਇਹ ਵਿਵਾਦ ਹੋਇਆ। ਤੇ ਹੁਣ ਹੰਸਰਾਜ ਹੰਸ ਨੇ ਜਦੋਂ ਇਸ ਬਾਰੇ ਉਹਨਾਂ ਤੱਕ ਪਹੁੰਚ ਕੀਤੀ ਗਈ ਤਾਂ ਉਹ ਕਹਿੰਦੇ ਨੇ ਕਿ ਨਹੀਂ, ਮੇਰਾ ਕਿਸੇ ਨਾਲ ਕੋਈ। ਸਿਆਸਤ ਹਾਰਨ ਤੋਂ ਬਾਅਦ ਹੁਣ ਹੰਸਰਾਜ ਹੰਸ ਭਾਜਪਾ ਦੇ ਸਾਬਕਾ ਐਮਪੀ ਸਾਧ ਬਣਨਾ ਚਾਹੁੰਦੇ ਨੇ। ਸਿਆਸਤ ਵਿੱਚ ਮਾਤ ਖਾਧੀ ਤਾਂ ਹੁਣ ਸਾਧ ਬਣਨ ਦੀ ਤਿਆਰੀ ਹੈ ਹੰਸਰਾਜ ਹੰਸ ਦੀ, ਜਾਂ ਘੱਟੋ ਘੱਟ ਇੱਛਾ ਜ਼ਰੂਰ ਹੈ, ਕਿਉਂਕਿ ਡੇਰਾ ਲਾਲ ਬਾਦਸ਼ਾਹ ਦੀ ਕਮੇਟੀ ਦੇ ਨਾਲ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ ਉਹਨਾਂ ਦੇ ਨਾਲ ਕਥਿਤ ਤੌਰ ਤੇ ਵਿਵਾਦਾਂ ਦੇ ਵਿੱਚ ਨੇ, ਕੰਟਰੋਵਰਸੀ ਦੇ ਵਿੱਚ ਨੇ, ਉਹਨਾਂ ਦੇ ਨਾਲ ਤਕਰਾਰ ਹੋ ਰਹੇ ਨੇ ਹੰਸਰਾਜ ਹੰਸ ਦੇ। ਇਸ ਨੂੰ ਲੈ ਕੇ ਕਈ ਸਾਰੀਆਂ ਜਾਣਕਾਰੀਆਂ ਸਾਹਮਣੇ ਆਈਆਂ ਨੇ ਕਿ ਡੇਰਾ ਲਾਲ ਬਾਦਸ਼ਾਹ ਦੀ ਗੱਦੀ ਮੁੜ ਤੋਂ ਸੰਭਾਲਣ ਦੇ ਇੱਛੁਕ ਨੇ, ਜਿਸ ਨੂੰ ਕਿ ਚਾਰ ਮਹੀਨੇ ਪਹਿਲਾਂ ਹੀ ਚੋਣਾਂ ਤੋਂ ਪਹਿਲਾਂ ਹੰਸਰਾਜ ਹੰਸ ਕਮੇਟੀ ਮੈਂਬਰਾਂ ਨੂੰ ਚਾਬੀਆਂ ਸੌਂਪ ਆਏ ਸੀ ਡੇਰੇ ਦੀਆਂ। ਉੱਥੋਂ ਦੇ ਸਾਰੇ ਸੋਨੇ ਚਾਂਦੀ ਦੇ ਜਿਹੜੇ ਜੋ ਵੀ ਚੜ੍ਹਾਵੇ ਚੜ੍ਹੇ ਸੀ ਉਹ ਵੀ ਸੌਂਪ ਆਏ ਸੀ, ਕਾਗਜ਼ਾਤ ਨੇ ਜੋ ਪ੍ਰਾਪਰਟੀ ਦੇ ਉਹ ਵੀ ਸਾਰੇ ਸੌਂਪ ਆਏ ਸੀ। ਇਹ ਕਹਿਣਾ ਉੱਥੋਂ ਦੇ ਕਮੇਟੀ ਮੈਂਬਰਾਂ ਦਾ ਕਿ ਉਹ ਮਰਜ਼ੀ ਨਾਲ ਸਾਰਾ ਕੁਝ ਆਪ ਤਿਆਗ ਕੇ ਗਏ ਸੀ। ਕਹਿੰਦੇ ਸੀ ਕਿ ਹੁਣ ਮੈਂ ਇਲੈਕਸ਼ਨਾਂ ਦੀ ਤਿਆਰੀ ਕਰਨੀ ਹੈ। ਫਰੀਦਕੋਟ ਤੋਂ ਚੋਣ ਲੜੇ ਹੰਸਰਾਜ ਹੰਸ ਤੇ ਬਹੁਤ ਹੀ ਬੁਰੇ ਤਰੀਕੇ ਹਾਰੇ, ਬਹੁਤ ਹੀ ਵੱਡੇ ਫਰਕ ਨਾਲ ਉਹਨਾਂ ਦੀ ਹਾਰ ਹੋਈ, ਰੇਸ ਦੇ ਵਿੱਚ ਵੀ ਨਹੀਂ ਸੀ ਐਂ ਕਹਿ ਸਕਦੇ ਹਾਂ, ਤੇ ਵਿਰੋਧ ਵੀ ਖਾਸਾ ਤਿੱਖਾ ਹੋਇਆ ਪੂਰੀਆਂ ਚੋਣਾਂ ਦੇ ਦੌਰਾਨ। ਤੇ ਹੁਣ ਹੰਸਰਾਜ ਹੰਸ ਨੂੰ ਲੈ ਕੇ ਚਰਚਾ ਹੈ ਕਿ ਡੇਰਾ ਲਾਲ ਬਾਦਸ਼ਾਹ ਨਕੋਦਰ ਦਾ ਇਹ ਡੇਰਾ, ਜਿਸ ਤੇ ਕਿ ਲੰਬਾ ਸਮਾਂ ਕਹਿ ਸਕਦੇ ਹਾਂ ਕਿ ਪ੍ਰਧਾਨ ਰਹੇ ਨੇ, ਗੱਦੀ ਦੇ ਅਹੁਦੇਦਾਰ ਰਹੇ ਨੇ ਹੰਸਰਾਜ ਹੰਸ, ਤੇ ਹੁਣ ਇੱਕ ਵਾਰ ਮੁੜ ਤੋਂ ਉਹ ਚਾਹੁੰਦੇ ਨੇ ਕਿ ਉਹ ਗੱਦੀ ਉਹਨਾਂ ਨੂੰ ਮਿਲੇ, ਅਜਿਹਾ ਕਿਹਾ ਜਾ ਰਿਹਾ, ਕਿਉਂਕਿ ਦੋ ਵੱਖ-ਵੱਖ ਕਮੇਟੀਆਂ ਬਣ ਗਈਆਂ, ਕੁਝ ਹੰਸਰਾਜ ਹੰਸ ਦੇ ਚਾਹਣ ਵਾਲੇ ਤੇ ਕੁਝ ਦੂਜੇ ਪ੍ਰਬੰਧਕ ਡੇਰੇ ਦੇ, ਜੋ ਨਹੀਂ ਚਾਹੁੰਦੇ ਕਿ ਹੰਸਰਾਜ ਹੰਸ ਦੇ ਹੱਥ ਹੁਣ ਕਮੇਟੀ ਆਏ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਹੰਸਰਾਜ ਹੰਸ ਇੱਕ ਕੰਮ ਹੀ ਕਰ ਸਕਦੇ ਨੇ, ਜਾਂ ਤਾਂ ਉਹ ਸਿਆਸਤ ਕਰ ਲੈਣ ਜਾਂ ਉਹ ਸਾਧ ਬਣ ਜਾਣ। ਇਹ ਨਾਰਾਜ਼ਗੀ ਜਤਾਈ ਜਾ ਰਹੀ ਹੈ ਕਿ ਪਹਿਲਾਂ ਤੁਸੀਂ ਆਪ ਡੇਰਾ ਛੱਡ ਜਾਂਦੇ ਹੋ। ਅਜਿਹਾ ਪਹਿਲਾਂ ਵੀ ਹੋਇਆ, ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਕੰਟਰੋਵਰਸੀ ਹੋਈ ਸੀ, ਵਿਵਾਦ ਹੋਇਆ ਸੀ ਪ੍ਰਬੰਧਕਾਂ ਨਾਲ ਹੰਸਰਾਜ ਹੰਸ ਦਾ, ਉਦੋਂ ਵੀ ਡੇਰੇ ਦੀ ਗੱਦੀ ਛੱਡ ਦਿੱਤੀ ਸੀ, ਫਿਰ ਕੁਝ ਮਹੀਨਿਆਂ ਬਾਅਦ ਉਹਨਾਂ ਨੂੰ ਵਾਪਸ ਗੱਦੀ ਦੇ ਦਿੱਤੀ ਗਈ ਸੀ। ਤੇ ਹੁਣ ਇਸ ਐਮਪੀ ਚੋਣਾਂ ਤੋਂ ਪਹਿਲਾਂ ਚਾਰ ਮਹੀਨੇ ਲਗਭਗ ਪਹਿਲਾਂ ਹੰਸਰਾਜ ਹੰਸ ਗੱਦੀ ਤੇ ਨਾਲ ਨਾਲ ਜੋ ਵੀ ਕਾਗਜ਼ਾਤ ਜਾਂ ਗਹਿਣੇ ਜਾਂ ਹੋਰ ਜੋ ਵੀ ਪ੍ਰਾਪਰਟੀ ਸੰਪਤੀ ਹੈ ਉਹ ਸਾਰਾ ਕੁਝ ਚਾਬੀਆਂ ਸੌਂਪ ਕੇ ਪ੍ਰਬੰਧਕਾਂ ਨੂੰ ਆ ਗਏ ਸੀ। ਉਹਨਾਂ ਪ੍ਰਬੰਧਕਾਂ ਦੇ ਪ੍ਰਧਾਨ ਨੇ ਕਮੇਟੀ ਮੈਂਬਰਾਂ ਦੇ ਡਿੰਮੀ ਗਿੱਲ, ਜਿਨ੍ਹਾਂ ਨੇ ਕਹਿਣਾ ਕਿ ਹੁਣ ਇੱਥੇ ਮੇਲਾ ਚੱਲ ਰਿਹਾ, ਉਰਸ ਮੇਲਾ, ਜਿਸ ਦੀ ਕਿ ਇੱਕ ਝੰਡਾ ਚੜ੍ਹਾਈ ਰਸਮ ਹੁੰਦੀ ਹੈ, ਉੱਥੇ ਜਾਣਾ ਚਾਹੁੰਦੇ ਸੀ ਹੰਸਰਾਜ ਹੰਸ, ਗਏ ਵੀ, ਪਰ ਉਹ ਚਾਹੁੰਦੇ ਸੀ ਕਿ ਮੈਂ ਗੱਦੀ ਨਸ਼ੀਨ ਹੋ ਕੇ ਜਿਹੜਾ ਕਿ ਉਹ ਸਾਰੀ ਗਤੀਵਿਧੀ ਹੋਏਗੀ ਉੱਥੇ ਮੈਂ ਪ੍ਰਧਾਨਗੀ ਕਰਾਂ, ਪਰ ਅਜਿਹਾ ਹੋਣ ਨਹੀਂ ਦਿੱਤਾ ਕਮੇਟੀ ਮੈਂਬਰਾਂ ਨੇ। ਉਹਨਾਂ ਨੇ ਆਪਣੀ ਨਾਰਾਜ਼ਗੀ ਜਤਾਈ ਤੇ ਇਸ ਮੇਲੇ ਦੇ ਵਿੱਚ ਲਗਭਗ ਹਰ ਰੋਜ਼ ਪੰਜਾਹ ਹਜ਼ਾਰ ਬੰਦਾ ਪਹੁੰਚਦਾ ਡੇਰਾ ਲਾਲ ਬਾਦਸ਼ਾਹ ਦੇ ਵਿੱਚ। ਤਿੰਨ ਦਿਨਾਂ ਦਾ ਇਹ ਮੇਲਾ, ਜਿਸ ਦੇ ਚਲਦਿਆਂ ਇਹ ਵਿਵਾਦ ਹੋਇਆ। ਤੇ ਹੁਣ ਹੰਸਰਾਜ ਹੰਸ ਨੇ ਜਦੋਂ ਇਸ ਬਾਰੇ ਉਹਨਾਂ ਤੱਕ ਪਹੁੰਚ ਕੀਤੀ ਗਈ ਤਾਂ ਉਹ ਕਹਿੰਦੇ ਨੇ ਕਿ ਨਹੀਂ, ਮੇਰਾ ਕਿਸੇ ਨਾਲ ਕੋਈ। ਸਿਆਸਤ ਹਾਰਨ ਤੋਂ ਬਾਅਦ ਹੁਣ ਹੰਸਰਾਜ ਹੰਸ ਭਾਜਪਾ ਦੇ ਸਾਬਕਾ ਐਮਪੀ ਸਾਧ ਬਣਨਾ ਚਾਹੁੰਦੇ ਨੇ। ਸਿਆਸਤ ਵਿੱਚ ਮਾਤ ਖਾਧੀ ਤਾਂ ਹੁਣ ਸਾਧ ਬਣਨ ਦੀ ਤਿਆਰੀ ਹੈ ਹੰਸਰਾਜ ਹੰਸ ਦੀ, ਜਾਂ ਘੱਟੋ ਘੱਟ ਇੱਛਾ ਜ਼ਰੂਰ ਹੈ, ਕਿਉਂਕਿ ਡੇਰਾ ਲਾਲ ਬਾਦਸ਼ਾਹ ਦੀ ਕਮੇਟੀ ਦੇ ਨਾਲ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ ਉਹਨਾਂ ਦੇ ਨਾਲ ਕਥਿਤ ਤੌਰ ਤੇ ਵਿਵਾਦਾਂ ਦੇ ਵਿੱਚ ਨੇ, ਕੰਟਰੋਵਰਸੀ ਦੇ ਵਿੱਚ ਨੇ, ਉਹਨਾਂ ਦੇ ਨਾਲ ਤਕਰਾਰ ਹੋ ਰਹੇ ਨੇ ਹੰਸਰਾਜ ਹੰਸ ਦੇ। ਇਸ ਨੂੰ ਲੈ ਕੇ ਕਈ ਸਾਰੀਆਂ ਜਾਣਕਾਰੀਆਂ ਸਾਹਮਣੇ ਆਈਆਂ ਨੇ ਕਿ ਡੇਰਾ ਲਾਲ ਬਾਦਸ਼ਾਹ ਦੀ ਗੱਦੀ ਮੁੜ ਤੋਂ ਸੰਭਾਲਣ ਦੇ ਇੱਛੁਕ ਨੇ, ਜਿਸ ਨੂੰ ਕਿ ਚਾਰ ਮਹੀਨੇ ਪਹਿਲਾਂ ਹੀ ਚੋਣਾਂ ਤੋਂ ਪਹਿਲਾਂ ਹੰਸਰਾਜ ਹੰਸ ਕਮੇਟੀ ਮੈਂਬਰਾਂ ਨੂੰ ਚਾਬੀਆਂ ਸੌਂਪ ਆਏ ਸੀ ਡੇਰੇ ਦੀਆਂ। ਉੱਥੋਂ ਦੇ ਸਾਰੇ ਸੋਨੇ ਚਾਂਦੀ ਦੇ ਜਿਹੜੇ ਜੋ ਵੀ ਚੜ੍ਹਾਵੇ ਚੜ੍ਹੇ ਸੀ ਉਹ ਵੀ ਸੌਂਪ ਆਏ ਸੀ, ਕਾਗਜ਼ਾਤ ਨੇ ਜੋ ਪ੍ਰਾਪਰਟੀ ਦੇ ਉਹ ਵੀ ਸਾਰੇ ਸੌਂਪ ਆਏ ਸੀ। ਇਹ ਕਹਿਣਾ ਉੱਥੋਂ ਦੇ ਕਮੇਟੀ ਮੈਂਬਰਾਂ ਦਾ ਕਿ ਉਹ ਮਰਜ਼ੀ ਨਾਲ ਸਾਰਾ ਕੁਝ ਆਪ ਤਿਆਗ ਕੇ ਗਏ ਸੀ। ਕਹਿੰਦੇ ਸੀ ਕਿ ਹੁਣ ਮੈਂ ਇਲੈਕਸ਼ਨਾਂ ਦੀ ਤਿਆਰੀ ਕਰਨੀ ਹੈ। ਫਰੀਦਕੋਟ ਤੋਂ ਚੋਣ ਲੜੇ ਹੰਸਰਾਜ ਹੰਸ ਤੇ ਬਹੁਤ ਹੀ ਬੁਰੇ ਤਰੀਕੇ ਹਾਰੇ, ਬਹੁਤ ਹੀ ਵੱਡੇ ਫਰਕ ਨਾਲ ਉਹਨਾਂ ਦੀ ਹਾਰ ਹੋਈ, ਰੇਸ ਦੇ ਵਿੱਚ ਵੀ ਨਹੀਂ ਸੀ ਐਂ ਕਹਿ ਸਕਦੇ ਹਾਂ, ਤੇ ਵਿਰੋਧ ਵੀ ਖਾਸਾ ਤਿੱਖਾ ਹੋਇਆ ਪੂਰੀਆਂ ਚੋਣਾਂ ਦੇ ਦੌਰਾਨ। ਤੇ ਹੁਣ ਹੰਸਰਾਜ ਹੰਸ ਨੂੰ ਲੈ ਕੇ ਚਰਚਾ ਹੈ ਕਿ ਡੇਰਾ ਲਾਲ ਬਾਦਸ਼ਾਹ ਨਕੋਦਰ ਦਾ ਇਹ ਡੇਰਾ, ਜਿਸ ਤੇ ਕਿ ਲੰਬਾ ਸਮਾਂ ਕਹਿ ਸਕਦੇ ਹਾਂ ਕਿ ਪ੍ਰਧਾਨ ਰਹੇ ਨੇ, ਗੱਦੀ ਦੇ ਅਹੁਦੇਦਾਰ ਰਹੇ ਨੇ ਹੰਸਰਾਜ ਹੰਸ, ਤੇ ਹੁਣ ਇੱਕ ਵਾਰ ਮੁੜ ਤੋਂ ਉਹ ਚਾਹੁੰਦੇ ਨੇ ਕਿ ਉਹ ਗੱਦੀ ਉਹਨਾਂ ਨੂੰ ਮਿਲੇ, ਅਜਿਹਾ ਕਿਹਾ ਜਾ ਰਿਹਾ, ਕਿਉਂਕਿ ਦੋ ਵੱਖ-ਵੱਖ ਕਮੇਟੀਆਂ ਬਣ ਗਈਆਂ, ਕੁਝ ਹੰਸਰਾਜ ਹੰਸ ਦੇ ਚਾਹਣ ਵਾਲੇ ਤੇ ਕੁਝ ਦੂਜੇ ਪ੍ਰਬੰਧਕ ਡੇਰੇ ਦੇ ਜੋ ਨਹੀਂ ਚਾਹੁੰਦੇ ਕਿ ਹੰਸਰਾਜ ਹੰਸ ਦੇ ਹੱਥ ਹੁਣ ਕਮੇਟੀ ਆਏ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਹੰਸਰਾਜ ਹੰਸ ਇੱਕ ਕੰਮ ਹੀ ਕਰ ਸਕਦੇ ਨੇ, ਜਾਂ ਤਾਂ ਉਹ ਸਿਆਸਤ ਕਰ ਲੈਣ ਜਾਂ ਉਹ ਸਾਧ ਬਣ ਜਾਣ। ਇਹ ਨਾਰਾਜ਼ਗੀ ਜਤਾਈ ਜਾ ਰਹੀ ਹੈ ਕਿ ਪਹਿਲਾਂ ਤੁਸੀਂ ਆਪ ਡੇਰਾ ਛੱਡ ਜਾਂਦੇ ਹੋ। ਅਜਿਹਾ ਪਹਿਲਾਂ ਵੀ ਹੋਇਆ, ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਕੰਟਰੋਵਰਸੀ ਹੋਈ ਸੀ, ਵਿਵਾਦ ਹੋਇਆ ਸੀ ਪ੍ਰਬੰਧਕਾਂ ਨਾਲ ਹੰਸਰਾਜ ਹੰਸ ਦਾ, ਉਦੋਂ ਵੀ ਡੇਰੇ ਦੀ ਗੱਦੀ ਛੱਡ ਦਿੱਤੀ ਸੀ, ਫਿਰ ਕੁਝ ਮਹੀਨਿਆਂ ਬਾਅਦ ਉਹਨਾਂ ਨੂੰ ਵਾਪਸ ਗੱਦੀ ਦੇ ਦਿੱਤੀ ਗਈ ਸੀ। ਤੇ ਹੁਣ ਇਸ ਐਮਪੀ ਚੋਣਾਂ ਤੋਂ ਪਹਿਲਾਂ ਚਾਰ ਮਹੀਨੇ ਲਗਭਗ ਪਹਿਲਾਂ ਹੰਸਰਾਜ ਹੰਸ ਗੱਦੀ ਤੇ ਨਾਲ ਨਾਲ ਜੋ ਵੀ ਕਾਗਜ਼ਾਤ ਜਾਂ ਗਹਿਣੇ ਜਾਂ ਹੋਰ ਜੋ ਵੀ ਪ੍ਰਾਪਰਟੀ ਸੰਪਤੀ ਹੈ ਉਹ ਸਾਰਾ ਕੁਝ ਚਾਬੀਆਂ ਸੌਂਪ ਕੇ ਪ੍ਰਬੰਧਕਾਂ ਨੂੰ ਆ ਗਏ ਸੀ। ਉਹਨਾਂ ਪ੍ਰਬੰਧਕਾਂ ਦੇ ਪ੍ਰਧਾਨ ਨੇ ਕਮੇਟੀ ਮੈਂਬਰਾਂ ਦੇ ਡਿੰਮੀ ਗਿੱਲ, ਜਿਨ੍ਹਾਂ ਨੇ ਕਹਿਣਾ ਕਿ ਹੁਣ ਇੱਥੇ ਮੇਲਾ ਚੱਲ ਰਿਹਾ, ਉਰਸ ਮੇਲਾ, ਜਿਸ ਦੀ ਕਿ ਇੱਕ ਝੰਡਾ ਚੜ੍ਹਾਈ ਰਸਮ ਹੁੰਦੀ ਹੈ, ਉੱਥੇ ਜਾਣਾ ਚਾਹੁੰਦੇ ਸੀ ਹੰਸਰਾਜ ਹੰਸ, ਗਏ ਵੀ, ਪਰ ਉਹ ਚਾਹੁੰਦੇ ਸੀ ਕਿ ਮੈਂ ਗੱਦੀ ਨਸ਼ੀਨ ਹੋ ਕੇ ਜਿਹੜਾ ਕਿ ਉਹ ਸਾਰੀ ਗਤੀਵਿਧੀ ਹੋਏਗੀ ਉੱਥੇ ਮੈਂ ਪ੍ਰਧਾਨਗੀ ਕਰਾਂ, ਪਰ ਅਜਿਹਾ ਹੋਣ ਨਹੀਂ ਦਿੱਤਾ ਕਮੇਟੀ ਮੈਂਬਰਾਂ ਨੇ। ਉਹਨਾਂ ਨੇ ਆਪਣੀ ਨਾਰਾਜ਼ਗੀ ਜਤਾਈ ਤੇ ਇਸ ਮੇਲੇ ਦੇ ਵਿੱਚ ਲਗਭਗ ਹਰ ਰੋਜ਼ ਪੰਜਾਹ ਹਜ਼ਾਰ ਬੰਦਾ ਪਹੁੰਚਦਾ ਡੇਰਾ ਲਾਲ ਬਾਦਸ਼ਾਹ ਦੇ ਵਿੱਚ। ਤਿੰਨ ਦਿਨਾਂ ਦਾ ਇਹ ਮੇਲਾ, ਜਿਸ ਦੇ ਚਲਦਿਆਂ ਇਹ ਵਿਵਾਦ ਹੋਇਆ। ਤੇ ਹੁਣ ਹੰਸਰਾਜ ਹੰਸ ਨੇ ਜਦੋਂ ਇਸ ਬਾਰੇ ਉਹਨਾਂ ਤੱਕ ਪਹੁੰਚ ਕੀਤੀ ਗਈ ਤਾਂ ਉਹ ਕਹਿੰਦੇ ਨੇ ਕਿ ਨਹੀਂ, ਮੇਰਾ ਕਿਸੇ ਨਾਲ ਕੋਈ। ਸਿਆਸਤ ਹਾਰਨ ਤੋਂ ਬਾਅਦ ਹੁਣ ਹੰਸਰਾਜ ਹੰਸ ਭਾਜਪਾ ਦੇ ਸਾਬਕਾ ਐਮਪੀ ਸਾਧ ਬਣਨਾ ਚਾਹੁੰਦੇ ਨੇ। ਸਿਆਸਤ ਵਿੱਚ ਮਾਤ ਖਾਧੀ ਤਾਂ ਹੁਣ ਸਾਧ ਬਣਨ ਦੀ ਤਿਆਰੀ ਹੈ ਹੰਸਰਾਜ ਹੰਸ ਦੀ, ਜਾਂ ਘੱਟੋ ਘੱਟ ਇੱਛਾ ਜ਼ਰੂਰ ਹੈ, ਕਿਉਂਕਿ ਡੇਰਾ ਲਾਲ ਬਾਦਸ਼ਾਹ ਦੀ ਕਮੇਟੀ ਦੇ ਨਾਲ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ ਉਹਨਾਂ ਦੇ ਨਾਲ ਕਥਿਤ ਤੌਰ ਤੇ ਵਿਵਾਦਾਂ ਦੇ ਵਿੱਚ ਨੇ, ਕੰਟਰੋਵਰਸੀ ਦੇ ਵਿੱਚ ਨੇ, ਉਹਨਾਂ ਦੇ ਨਾਲ ਤਕਰਾਰ ਹੋ ਰਹੇ ਨੇ ਹੰਸਰਾਜ ਹੰਸ ਦੇ। ਇਸ ਨੂੰ ਲੈ ਕੇ ਕਈ ਸਾਰੀਆਂ ਜਾਣਕਾਰੀਆਂ ਸਾਹਮਣੇ ਆਈਆਂ ਨੇ ਕਿ ਡੇਰਾ ਲਾਲ ਬਾਦਸ਼ਾਹ ਦੀ ਗੱਦੀ ਮੁੜ ਤੋਂ ਸੰਭਾਲਣ ਦੇ ਇੱਛੁਕ ਨੇ, ਜਿਸ ਨੂੰ ਕਿ ਚਾਰ ਮਹੀਨੇ ਪਹਿਲਾਂ ਹੀ ਚੋਣਾਂ ਤੋਂ ਪਹਿਲਾਂ ਹੰਸਰਾਜ ਹੰਸ ਕਮੇਟੀ ਮੈਂਬਰਾਂ ਨੂੰ ਚਾਬੀਆਂ ਸੌਂਪ ਆਏ ਸੀ ਡੇਰੇ ਦੀਆਂ। ਉੱਥੋਂ ਦੇ ਸਾਰੇ ਸੋਨੇ ਚਾਂਦੀ ਦੇ ਜਿਹੜੇ ਜੋ ਵੀ ਚੜ੍ਹਾਵੇ ਚੜ੍ਹੇ ਸੀ ਉਹ ਵੀ ਸੌਂਪ ਆਏ ਸੀ, ਕਾਗਜ਼ਾਤ ਨੇ ਜੋ ਪ੍ਰਾਪਰਟੀ ਦੇ ਉਹ ਵੀ ਸਾਰੇ ਸੌਂਪ ਆਏ ਸੀ। ਇਹ ਕਹਿਣਾ ਉੱਥੋਂ ਦੇ ਕਮੇਟੀ ਮੈਂਬਰਾਂ ਦਾ ਕਿ ਉਹ ਮਰਜ਼ੀ ਨਾਲ ਸਾਰਾ ਕੁਝ ਆਪ ਤਿਆਗ ਕੇ ਗਏ ਸੀ। ਕਹਿੰਦੇ ਸੀ ਕਿ ਹੁਣ ਮੈਂ ਇਲੈਕਸ਼ਨਾਂ ਦੀ ਤਿਆਰੀ ਕਰਨੀ ਹੈ। ਫਰੀਦਕੋਟ ਤੋਂ ਚੋਣ ਲੜੇ ਹੰਸਰਾਜ ਹੰਸ ਤੇ ਬਹੁਤ ਹੀ ਬੁਰੇ ਤਰੀਕੇ ਹਾਰੇ, ਬਹੁਤ ਹੀ ਵੱਡੇ ਫਰਕ ਨਾਲ ਉਹਨਾਂ ਦੀ ਹਾਰ ਹੋਈ, ਰੇਸ ਦੇ ਵਿੱਚ ਵੀ ਨਹੀਂ ਸੀ ਐ ਕਹਿ ਸਕਦੇ ਹਾਂ, ਤੇ ਵਿਰੋਧ ਵੀ ਖਾਸਾ ਤਿੱਖਾ ਹੋਇਆ ਪੂਰੀਆਂ ਚੋਣਾਂ ਦੇ ਦੌਰਾਨ। ਤੇ ਹੁਣ ਹੰਸਰਾਜ ਹੰਸ ਨੂੰ ਲੈ ਕੇ ਚਰਚਾ ਹੈ ਕਿ ਡੇਰਾ ਲਾਲ ਬਾਦਸ਼ਾਹ ਨਕੋਦਰ ਦਾ ਇਹ ਡੇਰਾ, ਜਿਸ ਤੇ ਕਿ ਲੰਬਾ ਸਮਾਂ ਕਹਿ ਸਕਦੇ ਹਾਂ ਕਿ ਪ੍ਰਧਾਨ ਰਹੇ ਨੇ, ਗੱਦੀ ਦੇ ਅਹੁਦੇਦਾਰ ਰਹੇ ਨੇ ਹੰਸਰਾਜ ਹੰਸ, ਤੇ ਹੁਣ ਇੱਕ ਵਾਰ ਮੁੜ ਤੋਂ ਉਹ ਚਾਹੁੰਦੇ ਨੇ ਕਿ ਉਹ ਗੱਦੀ ਉਹਨਾਂ ਨੂੰ ਮਿਲੇ, ਅਜਿਹਾ ਕਿਹਾ ਜਾ ਰਿਹਾ, ਕਿਉਂਕਿ ਦੋ ਵੱਖ-ਵੱਖ ਕਮੇਟੀਆਂ ਬਣ ਗਈਆਂ, ਕੁਝ ਹੰਸਰਾਜ ਹੰਸ ਦੇ ਚਾਹਣ ਵਾਲੇ ਤੇ ਕੁਝ ਦੂਜੇ ਪ੍ਰਬੰਧਕ ਡੇਰੇ ਦੇ, ਜੋ ਨਹੀਂ ਚਾਹੁੰਦੇ ਕਿ ਹੰਸਰਾਜ ਹੰਸ ਦੇ ਹੱਥ ਹੁਣ ਕਮੇਟੀ ਆਏ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਹੰਸਰਾਜ ਹੰਸ ਇੱਕ ਕੰਮ ਹੀ ਕਰ ਸਕਦੇ ਨੇ, ਜਾਂ ਤਾਂ ਉਹ ਸਿਆਸਤ ਕਰ ਲੈਣ ਜਾਂ ਉਹ ਸਾਧ ਬਣ ਜਾਣ। ਇਹ ਨਾਰਾਜ਼ਗੀ ਜਤਾਈ ਜਾ ਰਹੀ ਹੈ ਕਿ ਪਹਿਲਾਂ ਤੁਸੀਂ ਆਪ ਡੇਰਾ ਛੱਡ ਜਾਂਦੇ ਹੋ। ਅਜਿਹਾ ਪਹਿਲਾਂ ਵੀ ਹੋਇਆ, ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਕੰਟਰੋਵਰਸੀ ਹੋਈ ਸੀ, ਵਿਵਾਦ ਹੋਇਆ ਸੀ ਪ੍ਰਬੰਧਕਾਂ ਨਾਲ ਹੰਸਰਾਜ ਹੰਸ ਦਾ, ਉਦੋਂ ਵੀ ਡੇਰੇ ਦੀ ਗੱਦੀ ਛੱਡ ਦਿੱਤੀ ਸੀ, ਫਿਰ ਕੁਝ ਮਹੀਨਿਆਂ ਬਾਅਦ ਉਹਨਾਂ ਨੂੰ ਵਾਪਸ ਗੱਦੀ ਦੇ ਦਿੱਤੀ ਗਈ ਸੀ। ਤੇ ਹੁਣ ਇਸ ਐਮਪੀ ਚੋਣਾਂ ਤੋਂ ਪਹਿਲਾਂ ਚਾਰ ਮਹੀਨੇ ਲਗਭਗ ਪਹਿਲਾਂ ਹੰਸਰਾਜ ਹੰਸ ਗੱਦੀ ਤੇ ਨਾਲ ਨਾਲ ਜੋ ਵੀ ਕਾਗਜ਼ਾਤ ਜਾਂ ਗਹਿਣੇ ਜਾਂ ਹੋਰ ਜੋ ਵੀ ਪ੍ਰਾਪਰਟੀ ਸੰਪਤੀ ਹੈ ਉਹ ਸਾਰਾ ਕੁਝ ਚਾਬੀਆਂ ਸੌਂਪ ਕੇ ਪ੍ਰਬੰਧਕਾਂ ਨੂੰ ਆ ਗਏ ਸੀ। ਉਹਨਾਂ ਪ੍ਰਬੰਧਕਾਂ ਦੇ ਪ੍ਰਧਾਨ ਨੇ ਕਮੇਟੀ ਮੈਂਬਰਾਂ ਦੇ ਡਿੰਮੀ ਗਿੱਲ, ਜਿਨ੍ਹਾਂ ਨੇ ਕਹਿਣਾ ਕਿ ਹੁਣ ਇੱਥੇ ਮੇਲਾ ਚੱਲ ਰਿਹਾ, ਉਰਸ ਮੇਲਾ, ਜਿਸ ਦੀ ਕਿ ਇੱਕ ਝੰਡਾ ਚੜ੍ਹਾਈ ਰਸਮ ਹੁੰਦੀ ਹੈ, ਉੱਥੇ ਜਾਣਾ ਚਾਹੁੰਦੇ ਸੀ ਹੰਸਰਾਜ ਹੰਸ, ਗਏ ਵੀ, ਪਰ ਉਹ ਚਾਹੁੰਦੇ ਸੀ ਕਿ ਮੈਂ ਗੱਦੀ ਨਸ਼ੀਨ ਹੋ ਕੇ ਜਿਹੜਾ ਕਿ